ਨਮਸਕਾਰ ਦੋਸਤੋ, ਮੈਂ ਹਾਂ ਜਤਿੰਦਰ ਕੁਮਾਰ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ Sabsetez Media news channel. ਅੱਜ ਅਸੀਂ ਤੁਹਾਡੀ ਮੁਲਾਕਾਤ ਸ਼੍ਰੀ ਸਰਵਨ ਸਲਾਰੀਆ ਜੀ ਨਾਲ ਕਰਾਵਾਂਗੇ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਵੱਡੀ ਜ਼ਿੰਮੇਵਾਰੀ ਦੇ ਕੇ ਰਾਜਪੂਤ ਕਲਿਆਣ ਬੋਰਡ ਦਾ ਚੇਅਰਮੈਨ ਬਣਾਇਆ ਗਿਆ ਤੇ ਅੱਜ ਅਸੀਂ ਪਹੁੰਚੇ ਹਾਂ ਦਾ white medical college and hospital Pathankot ਤੇ। ਅ, ਜੀ ਆਇਆਂ ਨੂੰ, ਬਹੁਤ ਬਹੁਤ ਮੁਬਾਰਕਾਂ ਜਨਾਬ ਸਲਾਰੀਆ ਸਾਹਿਬ, ਤੁਹਾਨੂੰ ਪੰਜਾਬ ਸਰਕਾਰ ਵੱਲੋਂ ਅ, ਜ਼ਿੰਮੇਵਾਰੀ ਸੌਂਪੀ ਗਈ ਹੈ। ਤੁਸੀਂ ਪਹਿਲਾਂ ਵੀ ਬੜੀ ਅ, ਮਿਹਨਤ ਕਰਦੇ ਹੋ ਔਰ ਬਹੁਤ ਲੋਕ ਸੇਵਾ ਕਰਦੇ ਹੋ, ਚਾਹੇ ਉਹ ਹਸਪੀਟਲ ਦੇ ਰੂਪ 'ਚ ਹੋਵੇ, ਚਾਹੇ ਅ, ਕਿਸੇ ਵੀ ਤਰ੍ਹਾਂ ਦੀ, ਹਰ ਤਰ੍ਹਾਂ ਜਿਹੜਾ ਵੀ ਕੋਈ ਮਦਦ ਲਈ ਤੁਹਾਡੇ ਕੋਲ ਆਉਂਦਾ ਤੇ ਤੁਸੀਂ ਕਰਦੇ ਹੋ। ਤੁਹਾਨੂੰ ਰਾਜਪੂਤ ਬੋਰਡ ਦਾ, ਕਲਿਆਣ ਬੋਰਡ ਦਾ ਚੇਅਰਮੈਨ ਲਗਾਇਆ ਗਿਆ ਤੇ ਕਿਸ ਤਰ੍ਹਾਂ, ਮਤਲਬ ਹੁਣ ਆਉਣ ਵਾਲਾ ਪ੍ਰੋਗਰਾਮ ਕੀ ਹੋਵੇਗਾ?
ਸ਼ਰਮਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਔਰ ਤੁਹਾਡਾ। ਮੈਂ ਸਭ ਤੋਂ ਪਹਿਲੇ ਤਾਂ ਮੇਰੇ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੇ ਚੀਫ ਮਾਨਨੀय ਅਰਵਿੰਦ ਕੇਜਰੀਵਾਲ ਜੀ, ਪੰਜਾਬ ਸਟੇਟ ਦੇ ਪ੍ਰਭਾਰੀ ਆਦਰਨੀय ਮਨੀਸ਼ ਸਿਸੋਦੀਆ ਜੀ ਔਰ ਸਾਡੇ ਸੂਬੇ ਦੇ ਡੈਸ਼ਿੰਗ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਮੁੱਚੀ ਲੀਡਰਸ਼ਿਪ, ਇਹਨਾਂ ਦਾ ਦਿਲ ਦੀ ਗਹਿਰਾਈ ਤੋਂ ਸਵਰਨ ਸਲਾਰੀਆ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਮੇਰੇ ਸਮਾਜ ਵਾਸਤੇ ਇੱਕ ਮੌਕਾ ਦਿੱਤਾ ਕੰਮ ਕਰਨ ਵਾਸਤੇ, ਔਰ ਮੈਂ ਯਕੀਨ ਨਾਲ ਕਹਿਣਾ, ਇਹਨਾਂ ਦੀਆਂ ਉਮੀਦਾਂ ਤੇ ਪੂਰਾ ਉਤਰਾਂਗਾ ਔਰ ਅੱਛੀ ਤਰ੍ਹਾਂ ਸਮਾਜ ਨੂੰ ਔਰ ਜ਼ਰੂਰਤਮੰਦ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਇੱਕ ਬੜਾ ਸੰਗਠਨ ਖੜਾ ਕਰਾਂਗੇ ਔਰ ਜਿਹੜੇ ਕੰਮ ਪਿਛਲੇ ਸਤੱਤਰ ਸਾਲ ਤੋਂ ਨਹੀਂ ਹੋਏ ਇਸ ਬਰਾਦਰੀ ਦੇ, ਰਾਜਪੂਤ ਬਰਾਦਰੀ ਦੇ, ਉਹ ਹੋਣਗੇ ਸ਼ਰਮਾ ਸਾਹਿਬ।
ਔਰ ਕੀ ਕਿਸ ਤਰ੍ਹਾਂ ਦਾ ਅਗਲਾ ਜਿਹੜਾ ਪ੍ਰੋਗਰਾਮ ਰਹੇਗਾ? ਹੁਣ ਬਰਾਦਰੀ ਨੂੰ ਇਕੱਠਿਆਂ ਕਰਨ ਵਾਸਤੇ ਕੋਈ ਅ, ਰਾਜਨੀਤੀ ਲੀਤੀ ਹੋਊਗੀ? ਕਿਸ ਤਰ੍ਹਾਂ ਦੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਆਪਾਂ ਬਰਾਦਰੀ ਨੂੰ ਇੱਕ ਜਗ੍ਹਾ ਤੇ, ਇੱਕ ਚੈਨਲ ਤੇ ਜਾਂ ਇੱਕ ਪਾਰਟੀ ਦੇ ਵਿੱਚ ਸੰਗਠਿਤ ਕਰਨ ਵਾਸਤੇ ਉਹ ਪ੍ਰੋਗਰਾਮਿੰਗ ਦਾ?
ਸ਼ਰਮਾ ਸਾਹਿਬ, ਸੈਟਅਪ ਇੱਦਾਂ ਹੋਏਗਾ ਕਿ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ, ਹਰ ਡਿਸਟ੍ਰਿਕਟ 'ਚ ਇੱਕ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੋਏਗਾ, ਉਹਦੇ ਨੀਚੇ ਇੱਕ ਬਲਾਕ ਦੇ ਥੱਲੇ ਪੰਦਰਾਂ ਪਿੰਡ ਆਉਣਗੇ, ਇੱਕ ਬਲਾਕ ਪ੍ਰੈਜ਼ੀਡੈਂਟ ਹੋਏਗਾ ਔਰ ਹਰ ਪਿੰਡ 'ਚ ਇੱਕ ਪਿੰਡ ਦਾ ਪ੍ਰੈਜ਼ੀਡੈਂਟ ਹੋਏਗਾ, ਉਹਦੀ ਦਸ ਮੈਂਬਰਾਂ ਦੀ ਟੀਮ ਹੋਏਗੀ। ਇਸ ਸਿਸਟਮ ਨਾਲ ਇਹ ਬੋਰਡ ਕੰਮ ਕਰੇਗਾ ਔਰ ਮੈਂ ਯਕੀਨ ਨਾਲ ਕਹਿ ਸਕਦਾ, ਤਕਰੀਬਨ ਵੀਹ ਪੱਚੀ ਲੱਖ ਅਸੀਂ ਸਟਰੈਂਥ ਹੈਗੀ ਹੈ ਸਾਡੀ ਪੰਜਾਬ 'ਚ ਔਰ ਇਹ ਪੂਰੀ ਪੰਜਾਬ ਦੀ ਸਰਕਾਰ ਨੂੰ ਜਿੱਥੇ ਵੀ ਜ਼ਰੂਰਤ ਪਏ, ਇਹ ਸਾਰੇ ਅਵੇਲੇਬਲ ਹੋਣਗੇ। ਇਹ ਸੈਟਅਪ ਜ਼ਿਆਦਾ ਜ਼ਿਆਦਾ ਆਉਣ ਵਾਲੇ ਛੇ ਮਹੀਨਿਆਂ 'ਚ ਹੰਡਰਡ ਪਰਸੈਂਟ ਕੰਪਲੀਟ ਹੋਏਗਾ, ਇਹ ਮੈਂ ਸਰਕਾਰ ਨੂੰ ਔਰ ਤੁਹਾਨੂੰ ਯਕੀਨ ਦਿਲਾਨਾ।
ਬਹੁਤ ਬਹੁਤ।
ਹਾਂਜੀ ਸਰ, ਇੱਕ ਅੱਜ ਕੱਲ੍ਹ ਬੜਾ ਰੌਲਾ ਪੈ ਰਿਹਾ, ਲੈਂਡ ਜਿਹੜੀ ਪੂਲਿੰਗ ਪਾਲਿਸੀ ਵਾਪਸ ਲਈ ਗਈ ਆ ਤੇ ਦੂਸਰੀਆਂ ਜਿਹੜੀਆਂ ਵਿਰੋਧੀ ਧਿਰਾਂ ਆ, ਉਹ ਬੜਾ ਸ਼ੋਰ ਸ਼ਰਾਬਾ ਪਾ ਰਹੀਆਂ, ਡਰਦਿਆਂ ਲਈ ਗਈ ਆ, ਇੱਦਾਂ ਲਈ ਗਈ ਆ। ਇਸ ਸੰਬੰਧ ਵਿੱਚ ਤੁਸੀਂ ਕੀ ਮਤਲਬ ਕੀ ਕਹਿਣਾ ਚਾਹੁੰਦੇ ਹੋ ਵੀ ਕਿ ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ?
ਸ਼ਰਮਾ ਸਾਹਿਬ, ਸਭ ਤੋਂ ਪਹਿਲੇ ਤਾਂ ਮੇਰੀ ਸਰਕਾਰ ਔਰ ਆਨਰੇਬਲ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ, ਸਮੁੱਚੀ ਲੀਡਰਸ਼ਿਪ, ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਕੇਜਰੀਵਾਲ ਜੀ, ਮੈਂ ਇਹਨਾਂ ਦਾ ਮੇਰੇ ਸਾਰੇ ਸਮਾਜ ਦੀ ਤਰਫੋਂ, ਕਿਸਾਨ ਵਰਗ ਦੀ ਤਰਫੋਂ, ਕਿਉਂਕਿ ਮੈਂ ਖੁਦ ਕਿਸਾਨ ਹੈਗਾ, ਮੈਂ ਧੰਨਵਾਦ ਕਰਦਾ ਕਿ ਕੋਈ ਈਗੋ ਨਾ ਰੱਖਦੇ ਹੋਏ ਪੰਜਾਬ ਸਰਕਾਰ ਨੇ ਇਹ ਸੋਚਿਆ ਕਿ ਜਦੋਂ ਉਹਨਾਂ ਨੂੰ ਰਿਪੋਰਟ ਅਸੀਂ ਦਿੱਤੀ, ਮੇਰਾ ਹਲਕਾ ਸੁਜਾਨਪੁਰ ਪੈਂਦਾ ਕਿ ਸਾਡੇ ਲੋਕੀ ਇਹਦੀ ਇਹ ਇਹ ਪ੍ਰੋਬਲਮ ਹੈ, ਸਰਕਾਰ ਨੇ ਇਮੀਡੀਏਟਲੀ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ। ਇਹਦਾ ਸਭ ਤੋਂ ਵੱਡਾ ਇੱਕ ਕਨਫਰਮੇਸ਼ਨ ਸਾਡੇ ਪਰਿਵਾਰ ਨੂੰ ਇਹ ਦਿੱਤੀ ਹੈ, ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਦਿੱਤੀ ਹੈ ਕਿ ਜਿਹੜੀ ਚੀਜ਼ ਸਾਡੀ ਜਨਤਾ ਨੂੰ, ਪੰਜਾਬ ਵਾਸੀਆਂ ਨੂੰ ਠੀਕ ਨਾ ਲੱਗੇ, ਉਹ ਵਾਪਸ ਲੈਣ ਤੇ ਸਰਕਾਰ ਨੂੰ ਕੋਈ ਦੁਵਿਧਾ ਨਹੀਂ ਹੈ। ਸਰਕਾਰ ਲੋਕਾਂ ਦੀ ਹੈ, ਲੋਕ ਜੋ ਚਾਹਣਗੇ ਉਹ ਹੋਏਗਾ। ਮੈਂ ਸ਼ਰਮਾ ਸਾਹਿਬ ਤੁਹਾਨੂੰ ਇਹ ਕਹਿਣਾ ਕਿ ਕਾਂਗਰਸ ਨੇ ਇਹਦੇ ਪਹਿਲੇ ਪਾਲਿਸੀਆਂ ਲੈ ਕੇ ਆਏ ਨੇ, ਉਹਨਾਂ ਦੀਆਂ ਪਾਲਿਸੀਆਂ ਦੇਖੋ, ਹਿੰਦੂ ਵਿਰੋਧੀ ਪਾਲਿਸੀਆਂ। ਵਕਫ ਬੋਰਡ ਦੋ ਹਜ਼ਾਰ ਤੇਰਾਂ ਚ ਜਿਹੜੀ ਅਮੈਂਡਮੈਂਟ ਕੀਤੀ ਹੈ, ਉਹਦੀ ਅਮੈਂਡਮੈਂਟ ਸੁਣ ਕੇ ਮੇਰੇ ਸਾਰੇ ਭਰਾ ਭੈਣ ਜਿਹੜੇ ਸੁਣਨ, ਉਹ ਸੁਣ ਲਓ। ਹਿੰਦੁਸਤਾਨ 'ਚ ਕਿਸੇ ਦੀ ਜ਼ਮੀਨ ਹੋਏ, ਅਗਰ ਕੋਈ ਵਕਫ ਬੋਰਡ ਦਾ ਬੰਦਾ ਆ ਕੇ ਕਹਿ ਦਿੰਦਾ ਇਹ ਮੇਰੀ ਹੈ, ਉਹ ਜ਼ਮੀਨ ਉਹਦੀ ਹੋ ਗਈ। ਅਪੀਲ ਨਹੀਂ ਕਰ ਸਕਦੇ। ਅਪੀਲ ਤੁਸੀਂ ਕਿਹਨੂੰ ਕਰ ਸਕਦੇ ਹੋ? ਜਿਹੜਾ ਵਕਫ ਬੋਰਡ ਦੇ ਤਿੰਨ ਮਿਨੋਰਟੀ ਕਮਿਊਨਿਟੀ ਦੇ ਉਹਨਾਂ ਨੇ ਉੱਥੇ ਜੱਜ ਬਿਠਾਏ ਨੇ, ਉਹ ਹੀ ਫੈਸਲਾ ਕਰਨਗੇ। ਅਗਰ ਉਹਨਾਂ ਨੇ ਬੋਲਦੇ ਜ਼ਮੀਨ ਤੇਰੀ ਨਹੀਂ ਹੈ, ਵਕਫ ਬੋਰਡ ਦੀ ਹੈ, ਅਸੀਂ ਕਿਤੇ ਹਿੰਦੁਸਤਾਨ 'ਚ ਅਪੀਲ ਨਹੀਂ ਕਰ ਸਕਦੇ। ਇਹ ਕਾਂਗਰਸ ਦੀਆਂ ਪਾਲਿਸੀਆਂ ਨੇ, ਇਹ ਇਹਨਾਂ ਨੇ ਕਦੇ ਪਾਲਿਸੀ ਵਾਪਸ ਨਹੀਂ ਲਈ। ਜਿਹੜੀ ਪੁਰਾਣੀ ਵਕਫ ਬੋਰਡ ਦੀਆਂ ਜ਼ਿੰਮੇਵਾਰੀਆਂ ਸੀਗੀਆਂ, ਹੋਰ ਉਹਨੂੰ ਫੈਸਿਲਿਟੀਆਂ ਦੇ ਦਿੱਤੀਆਂ। ਅੱਜ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਜ਼ਮੀਨ ਜਿਹੜੀ ਹੜੱਪ ਕੀਤੀ ਹੈ, ਇਹ ਵਕਫ ਬੋਰਡ ਮੁਸਲਮਾਨ ਬੋਰਡ ਨੇ ਕੀਤੀ ਹੈ ਕਾਂਗਰਸ ਦੀ ਬਲੇਸਿੰਗ ਨਾਲ। ਦੂਸਰਾ, ਕਾਂਗਰਸ ਨੇ ਸਾਡੇ ਪੰਜਾਬੀਆਂ ਨਾਲ, ਸਾਡੇ ਹਿੰਦੂਆਂ ਨਾਲ ਪੂਰਾ ਸੌ ਪਰਸੈਂਟ ਵਿਰੋਧ ਕੀਤਾ, ਕਦੇ ਕੋਈ ਕੰਸੀਡਰੇਸ਼ਨ ਦਿੱਤੀ? ਅਗਰ ਕਤਲੇਆਮ ਉੱਨੀ ਸੌ ਚੁਰਾਸੀ ਚ ਹੋਇਆ ਤੇ ਕਾਂਗਰਸ ਨੇ ਕੀਤਾ ਸਿੱਖਾਂ ਤੇ। ਅਗਰ ਹਰਮੰਦਰ ਸਾਹਿਬ ਤੇ ਟੈਂਕਾਂ ਚਲਾਈਆਂ, ਗੋਲੀਆਂ ਚਲੀਆਂ ਪੰਜਾਬ 'ਚ, ਤੇ ਕਾਂਗਰਸ ਨੇ ਕੀਤਾ। ਮੈਂ ਕਹਿ ਰਿਹਾ ਮੇਰੇ ਭਰਾਓ ਭੈਣੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਾਂਗਰਸ ਹਿੰਦੂ ਵਿਰੋਧੀ ਹੈ ਔਰ ਮੈਂ ਚਾਹਨਾ ਕਦੋਂ ਹਿੰਦੂ ਕਾਂਗਰਸ ਵਿਰੋਧੀ ਹੋਣਗੇ? ਇਹ ਆਮ ਆਦਮੀ ਪਾਰਟੀ ਨਹੀਂ ਹੈ ਜਿਹੜੀ ਤੁਹਾਡੀ ਪਾਰਟੀ ਹੈ, ਜੋ ਤੁਸੀਂ ਚਾਹੋਗੇ ਉਹ ਹੋਏਗਾ। ਰਹੀ ਬਾਕੀ ਜਿਹੜੀਆਂ ਪਾਰਟੀਆਂ ਗੱਲਾਂ ਕਰ ਰਹੀਆਂ ਕਿ ਅਸੀਂ ਅਸੀਂ ਧਰਨਾ ਰੱਖਿਆ ਤਾਂ ਇਹ ਵਾਪਸ ਲਿਆ, ਨਹੀਂ, ਇਹ ਪਹਿਲੀ ਵਾਰ ਨਹੀਂ। ਆਮ ਆਦਮੀ ਪਾਰਟੀ ਦਾ ਇਹ ਸ਼ੁਰੂ ਤੋਂ ਲਗਾਓ ਹੈ ਕਿ ਜੋ ਲੋਕਾਂ ਨੂੰ ਪਸੰਦ ਹੈ ਉਹ ਕੀਤਾ ਜਾਏਗਾ। ਉਹਨਾਂ ਨੇ ਕਰਕੇ ਦੱਸਿਆ। ਬਾਕੀ ਪਾਰਟੀਆਂ ਨੇ ਦੋ ਦੋ ਸਾਲ ਕਿਸਾਨਾਂ ਨੂੰ ਰੋਡਾਂ ਤੇ ਬਿਠਾ ਕੇ ਹਜ਼ਾਰਾਂ ਦੇ ਹਿਸਾਬ ਨਾਲ ਬੰਦੇ ਮਰੇ, ਉਹਦੇ ਬਾਅਦ 'ਚ ਕੋਈ ਪਾਲਿਸੀ ਵਾਪਸ ਲੈਂਦੇ ਹੋ ਔਰ ਇੱਥੇ ਆਏ ਲਾਗੂ ਨਹੀਂ ਹੋਈ, ਦੋ ਹਫ਼ਤਿਆਂ ਦੇ ਅੰਦਰ ਪਾਲਿਸੀ ਵਾਪਸ ਹੋ ਗਈ। ਇਸ ਤੋਂ ਵੱਡਾ ਆਪਣਾਪਨ ਔਰ ਆਪਣੇ ਲੋਕਾਂ ਦੇ ਬਾਰੇ 'ਚ ਫਿਕਰ ਕਰਨ ਵਾਲਾ ਕੋਈ ਹੋਰ ਨਹੀਂ ਹੋ ਸਕਦਾ। ਪੰਜਾਬ ਸਰਕਾਰ ਦਾ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਸਮੁੱਚੀ ਟੀਮ ਜਿਹੜੀ ਅੱਜ ਪੰਜਾਬੀਆਂ ਨੂੰ ਹਰ ਚੀਜ਼ ਦੇ ਰਹੀ ਹੈ, ਚਾਹੇ ਬਿਜਲੀ ਹੋਏ। ਇਹ ਹਿੰਦੁਸਤਾਨ ਦਾ ਪਹਿਲਾ ਸੂਬਾ ਹੈ ਜਿੱਥੇ ਹਰ ਵਰਗ ਨੂੰ ਬਿਜਲੀ ਛੇ ਸੌ ਯੂਨਿਟ ਫ੍ਰੀ ਹੈ। ਅਗਰ ਹੈਲਥ ਕੇਅਰ ਮਾਨਨੀय ਚੀਫ ਮਿਨਿਸਟਰ ਸਾਹਿਬ ਨੇ ਅਨਾਉਂਸ ਕੀਤੀ ਹੈ, ਹਰ ਵਰਗ ਵਾਸਤੇ ਜਿਹੜਾ ਪੰਜਾਬੀ ਹੈਗੀ ਹੈ, ਇੱਕ ਪਾਰਟਿਕੂਲਰ ਕਾਸਟ ਵਾਸਤੇ ਨਹੀਂ, ਸਾਰੇ ਪੰਜਾਬੀਆਂ ਵਾਸਤੇ। ਜੋ ਵੀ ਚੀਜ਼ ਲੈ ਕੇ ਆਉਂਦੇ ਨੇ, ਜੋ ਵੀ ਚੀਜ਼ ਆਮ ਆਦਮੀ ਪਾਰਟੀ ਔਰ ਮਾਨਨੀय ਚੀਫ ਮਿਨਿਸਟਰ ਸਾਹਿਬ ਕਰਦੇ ਨੇ, ਸਿਰਫ ਸਾਡੇ ਸਮਾਜ ਵਾਸਤੇ, ਸੁਸਾਇਟੀ ਵਾਸਤੇ ਔਰ ਸਾਰਿਆਂ ਵਾਸਤੇ। ਇਸ ਵਾਸਤੇ ਸ਼ਰਮਾ ਸਾਹਿਬ, ਜਿਹੜੀ ਲੈਂਡ ਪੂਲਿੰਗ ਹੋਈ ਹੈ, ਇਹ ਸਾਡੇ ਸਮਾਜ ਨੂੰ ਬਲੇਸਿੰਗ ਹੈ ਔਰ ਸਾਡੀ ਪਾਰਟੀ ਦੀ ਨੀਅਤ ਨੀਤੀਆਂ ਕਲੀਅਰ ਨੇ ਕਿ ਅਸੀਂ ਕਿਸੇ ਨਾਲ ਧੋਖਾ ਨਹੀਂ ਕਰਨਾ, ਤਾਂ ਕਰਕੇ ਇਮੀਡੀਏਟਲੀ ਪਾਲਿਸੀ ਸਰਕਾਰ ਨੇ ਵਾਪਸ ਲਈ ਹੈ। ਸਰਕਾਰ ਦਾ ਸ਼ਰਮਾ ਸਾਹਿਬ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹ ਪਾਲਿਸੀ ਵਾਪਸ ਲੈ ਕੇ ਆ ਗਏ, ਲੋਕਾਂ ਦੇ ਹਿੱਤ ਦੀ ਗੱਲ ਕੀਤੀ ਹੈ, ਲੋਕਾਂ ਦੇ ਫੇਵਰ 'ਚ ਗੱਲ ਕੀਤੀ ਹੈ। ਧੰਨਵਾਦ, ਨਮਸਕਾਰ।